ਸੋ ਅਦਾਲਤ ਨੇ, ਤੁਸੀਂ ਦੇਖੋ ਵੀ ਸੈਨੇਟ ਦੀਆਂ ਚੋਣਾਂ ਬਾਰੇ ਕੋਈ ਵੀ ਬਿਆਨ ਨਹੀਂ ਦਿੱਤਾ।
ਹੂੰ
ਵਿਦਿਆਰਥੀਆਂ ਨੂੰ ਝਟਕਾ ਮਾਰੀ ਆ ਵੀ ਤੁਸੀਂ ਕਲਾਸਾਂ ਛੱਡ ਕੇ ਕਿਉਂ ਬੈਠੇ ਆ, ਤੁਸੀਂ ਕਲਾਸਾਂ 'ਚ ਜਾਓ ਫਿਰ ਫੈਸਲਾ ਕਰਾਂਗੇ। It means ਉਹਨਾਂ ਨੂੰ ਕਿਹਾ ਜਾ ਰਿਹਾ ਵੀ ਸੰਘਰਸ਼ ਛੱਡੋ, ਤੇ ਜਦੋਂ ਤੱਕ ਵਿਦਿਆਰਥੀ ਸੰਘਰਸ਼ ਤੇ ਬੈਠੇ ਆ ਉਦੋਂ ਤੱਕ ਹੀ ਕੁਝ ਮੰਗਾਂ ਮੰਨੀਆਂ ਜਾ ਸਕਦੀਆਂ।
ਹੂੰ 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 ਜੀ ਜੀ ਹੂੰ
ਹਾਈ ਕੋਰਟ it means ਜਿਹੜੇ ਜਿਹੜੇ ਥੋਪਿਆ ਜਾ ਰਿਹਾ ਸਾਡੇ ਤੇ, ਉਹਦੇ ਹੱਕ ਵਿੱਚ ਭੁਗਤ ਰਹੀ ਹੈਗੀ ਆ।
ਹੂੰ ਸਰਦਾਰ ਅਵਤਾਰ ਸਿੰਘ ਜੀ, ਬੀਬੀ ਸਤਵੰਤ ਕੌਰ ਹੋਣਾਂ ਨੇ ਵੀ ਕਿਹਾ ਕਿ ਨੌਜਵਾਨਾਂ ਨੂੰ ਲੀਡਰਸ਼ਿਪ ਦੀ ਜਿਹੜੀ ਹੈ ਕਮਾਂਡ ਜਿਹੜੀ ਹੈ ਸੰਭਾਲਣੀ ਚਾਹੀਦੀ ਹੈ, ਕਿਵੇਂ ਦੇਖਦੇ ਹੋ?
ਹਿੰਦੂ ਭਾਈਚਾਰੇ ਦੇ ਗੜ੍ਹ ਵਿੱਚ ਰਹਿ ਰਹੀ ਯੂਨੀਵਰਸਿਟੀ ਵਿੱਚ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਗੁਰਸਿੱਖ ਨੌਜਵਾਨ ਦਾ ਉਹਦਾ ਜਿਹੜਾ ਹੈਗਾ ਵਾਈਸ ਪ੍ਰੈਜ਼ੀਡੈਂਟ ਚੁਣਿਆ ਜਾਣਾ, ਉਹ ਵੀ ਪ੍ਰਧਾਨ ਤੋਂ ਵੀ ਵੱਧ ਵੋਟਾਂ ਲੈ ਜਾਣੀਆਂ।
ਹੂੰ ਹੂੰ ਜੀ ਹੂੰ ਹੂੰ
ਸੋ ਇੱਕ ਸੰਕੇਤ ਹੈਗਾ ਵੀ ਜੇ ਤੁਸੀਂ ਵੱਧ ਅਧਿਕਾਰਾਂ ਦੀ ਗੱਲ ਜਾਂ ਸਵੱਛ ਰਾਜਨੀਤੀ ਦੀ ਗੱਲ ਕਰਦੇ ਹੈਗੇ ਹੋ, ਤਾਂ ਈਵਨ ਹਿੰਦੂ ਨੌਜਵਾਨ ਵੀ ਤੁਹਾਡੇ ਮਗਰ ਲੱਗ ਕੇ ਤੁਹਾਨੂੰ ਲੀਡਰ ਦੇ ਤੌਰ ਤੇ ਮੰਨਦੇ ਹੈਗੇ।
ਹੂੰ ਜੀ
ਸੋ ਇਸ਼ਮੀਤ ਸਿੰਘ ਦੀ ਜਿਹੜੀ ਜਿੱਤ ਹੋਈ ਹੈਗੀ ਉਹ ਇਸੇ ਗੱਲ ਦਾ ਸੰਕੇਤ ਹੈਗੀ ਆ। ਲਾਅ ਡਿਪਾਰਟਮੈਂਟ ਚੋਂ ਸਭ ਤੋਂ ਵੱਧ ਵੋਟਾਂ ਜਿਹੜੀਆਂ ਇਸ਼ਮੀਤ ਸਿੰਘ ਨੂੰ ਪਈਆਂ ਨੇ।
ਜੀ ਜੀ। ਸਰਦਾਰ ਅਵਤਾਰ ਸਿੰਘ ਜੀ, ਪੰਜਾਬ ਯੂਨੀਵਰਸਿਟੀ ਵਾਲਾ ਜਿਹੜਾ ਮੋਰਚਾ ਹੈਗਾ ਉਹ ਵੀ ਆਪਾਂ ਦੇਖਿਆ ਕਿ ਨੌਜਵਾਨਾਂ ਦੀ ਇੱਕ ਸ਼ਮੂਲੀਅਤ ਉਸ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਲੀਡ ਕੀਤਾ ਹੈਗਾ ਜਾਂ ਜੋ ਉਹਨਾਂ ਦੀਆਂ ਥਾਟਸ ਦੇ ਵਿੱਚ ਕਲੈਰਿਟੀ ਜਿਹੜੀ ਸਾਹਮਣੇ ਆਈ ਹੈ, ਹੌਲੀ ਹੌਲੀ ਉੱਥੇ ਵੱਧ ਅਧਿਕਾਰਾਂ ਨੂੰ ਲੈ ਕੇ ਵੀ ਜਿਹੜੀ ਮੰਗ ਉੱਠਣੀ ਸ਼ੁਰੂ ਹੋ ਗਈ ਹੈ। ਭਾਵੇਂ ਕਿ ਆਪਾਂ ਕਹਿ ਲਈਏ ਕਿ ਭਾਰਤੀ ਸਰਕਾਰ ਦੇ ਵੱਲੋਂ ਇਹ ਸ਼ਾਇਦ ਦੂਜਾ ਨੋਟੀਫਿਕੇਸ਼ਨ ਹੋਵੇਗਾ ਜਦੋਂ ਉਹਨਾਂ ਨੇ ਵਾਪਸ ਲਿਆ ਹੈ। ਕਿਸਾਨ ਮੋਰਚੇ ਵਾਲਾ ਉਹ ਵੀ ਜਿਹੜਾ ਹੈ ਪੰਜਾਬ ਦੇ ਹਿੱਸੇ ਹੀ ਜੇ ਆਪਾਂ ਕਹੀਏ ਕਿ ਆਉਂਦਾ ਹੈਗਾ, ਤੇ ਇਹ ਵਾਲਾ ਵੀ ਜਿਹੜਾ ਇਸੇ ਤਰੀਕੇ ਦਾ ਹੀ ਬਣਦਾ ਹੈਗਾ। ਕੀ ਇਹਨੂੰ ਸਿਰਫ ਸੈਨੇਟ ਤੱਕ ਰੱਖ ਕੇ ਸੀਮਤ ਰੱਖਣਾ ਚਾਹੀਦਾ ਹੈ ਜਾਂ ਗੱਲ ਜਿਹੜੀ ਹੈ ਹੋਰ ਅੱਗੇ ਹੋਣੀ ਚਾਲੂ ਹੋ ਗਈ ਹੈ?
ਹਾਂਜੀ, ਜਿਹੜੀਆਂ ਜਿਹੜੀਆਂ ਪੰਥ ਵਿਰੋਧੀ ਤੇ ਪੰਜਾਬ ਵਿਰੋਧੀ ਤਾਕਤਾਂ ਉਹ ਤਾਂ ਇਹੀ ਕਹਿ ਰਹੀਆਂ ਵੀ ਇਹ ਵਿਦਿਆਰਥੀਆਂ ਦਾ ਸੰਘਰਸ਼ ਹੈ, ਵਿਦਿਆਰਥੀਆਂ ਤੱਕ ਸੀਮਿਤ ਰਹਿਣਾ ਚਾਹੀਦਾ ਹੈਗਾ। ਤੇ ਅੱਜ ਹਾਈ ਕੋਰਟ ਨੇ ਵੀ ਜਿਹੜਾ ਹੈਗਾ, ਕਿਉਂਕਿ ਕਿਸੇ ਨੇ ਪਟੀਸ਼ਨ ਪਾਈ ਸੀ ਇੱਕ ਸੈਨੇਟ ਮੈਂਬਰ ਨੇ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋ ਰਹੀਆਂ।
ਹੂੰ ਹੂੰ
ਸੋ ਅਦਾਲਤ ਨੇ, ਤੁਸੀਂ ਦੇਖੋ ਵੀ ਸੈਨੇਟ ਦੀਆਂ ਚੋਣਾਂ ਬਾਰੇ ਕੋਈ ਵੀ ਬਿਆਨ ਨਹੀਂ ਦਿੱਤਾ।
ਹੂੰ
ਵਿਦਿਆਰਥੀਆਂ ਨੂੰ ਝਟਕਾ ਮਾਰੀ ਆ ਵੀ ਤੁਸੀਂ ਕਲਾਸਾਂ ਛੱਡ ਕੇ ਕਿਉਂ ਬੈਠੇ ਆ, ਤੁਸੀਂ ਕਲਾਸਾਂ 'ਚ ਜਾਓ ਫਿਰ ਫੈਸਲਾ ਕਰਾਂਗੇ। It means ਉਹਨਾਂ ਨੂੰ ਕਿਹਾ ਜਾ ਰਿਹਾ ਵੀ ਸੰਘਰਸ਼ ਛੱਡੋ, ਤੇ ਜਦੋਂ ਤੱਕ ਵਿਦਿਆਰਥੀ ਸੰਘਰਸ਼ ਤੇ ਬੈਠੇ ਆ ਉਦੋਂ ਤੱਕ ਹੀ ਕੁਝ ਮੰਗਾਂ ਮੰਨੀਆਂ ਜਾ ਸਕਦੀਆਂ।
ਹੂੰ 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 ਜੀ ਜੀ ਹੂੰ
ਹਾਈ ਕੋਰਟ it means ਜਿਹੜੇ ਜਿਹੜੇ ਥੋਪਿਆ ਜਾ ਰਿਹਾ ਸਾਡੇ ਤੇ, ਉਹਦੇ ਹੱਕ ਵਿੱਚ ਭੁਗਤ ਰਹੀ ਹੈਗੀ ਆ, ਹਨਾ।
ਹੂੰ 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 ਹੂੰ
ਸੋ ਹਾਈ ਕੋਰਟ ਦੇ ਜਿਹੜੇ ਹੁਕਮ ਆ ਉਹ ਦੱਸ ਰਹੇ ਹੈਗੇ ਆ। ਸੋ ਕੁਝ ਅਖਬਾਰਾਂ ਨੇ, ਇੱਕ ਇੰਗਲਿਸ਼ ਅਖਬਾਰ ਨੇ ਲਿਖਿਆ ਵੀ ਇਹ ਕੱਲੀ ਹੁਣ ਪੰਜਾਬ ਯੂਨੀਵਰਸਿਟੀ ਦੀ ਆਟੋਨਮੀ ਤੱਕ ਸੀਮਿਤ ਨਹੀਂ ਰਹੀ, ਇਹਦੇ ਵਿੱਚ ਜਿਹੜੇ ਭਾਸ਼ਣ ਹੋ ਰਹੇ ਆ ਉਹ ਪੰਜਾਬ ਦੀ ਆਟੋਨਮੀ ਦੀ ਗੱਲ ਕਰ ਰਹੇ ਆ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਜਿਹੜੇ ਰਿਸੋਰਸਸ ਆ ਉਹਨਾਂ ਦੀ, ਪੰਜਾਬ ਦੇ ਸਿਆਸੀ ਹੱਕਾਂ ਦੀ, ਚੰਡੀਗੜ੍ਹ ਦੀ ਤੇ ਹੋਰ ਸਾਰੇ ਹੱਕਾਂ ਦੀ, ਉੱਥੇ ਉਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ।
ਹੂੰ ਹੂੰ ਚੰਡੀਗੜ੍ਹ ਦੀ। ਹੂੰ
ਸੋ ਜਿਹੜੀਆਂ ਕਿ ਇੱਕ ਪੋਜ਼ਿਟਿਵ ਪੰਜਾਬੀ ਰਾਜਨੀਤੀ ਲਈ ਬਹੁਤ ਜ਼ਰੂਰੀ ਨੇ, ਹੈ ਨਾ। ਸੋ ਇਹ ਸਿੱਖ ਰਾਜਨੀਤੀ ਤੋਂ ਵੀ ਵੱਧ ਇਹ ਬਹੁਤ ਸਾਰੇ ਪੰਜਾਬੀਆਂ ਦਾ ਵੀ ਜਿਹੜਾ ਹੈਗਾ ਉਹਦੇ ਵਿੱਚ ਸ਼ਮੂਲੀਅਤ।
ਹੂੰ ਹੂੰ ਜੀ
ਈਵਨ ਕੁਛ ਹਿੰਦੂ ਨੌਜਵਾਨ, ਇੱਕ ਹਰਿਆਣੇ ਤੋਂ ਨੌਜਵਾਨ ਹੈਗਾ, ਉਹਦੀ ਵੱਡੀ ਸ਼ਮੂਲੀਅਤ ਆ, ਜਿਹਨੇ ਮੇਰੇ ਖਿਆਲ ਭੁੱਖ ਹੜਤਾਲ ਰੱਖੀ ਸੀ।
ਹੂੰ ਜੀ।
ਸੋ ਇੱਕ ਦੋ ਆਪਣੇ ਪੰਜਾਬ ਤੋਂ ਹਿੰਦੂ ਨੌਜਵਾਨ ਨੇ ਉਹ ਜਿਹੜੇ ਕਹਿ ਰਹੇ ਹੈਗੇ ਆ ਵੀ ਇਹ ਇਕੱਲੀ ਸਿੱਖਾਂ ਦੀ ਲੜਾਈ ਨਹੀਂ ਹੈ, ਇਹ ਸਮੁੱਚੇ ਪੰਜਾਬ ਦੀ ਲੜਾਈ ਹੈਗੀ ਹੈ।
ਜੀ
ਸੋ ਇਹੋ ਹੀ ਇੱਕ ਸੈਂਟਰਲ ਪੁਆਇੰਟ ਹੈ ਜਿੱਥੇ ਇੱਕ ਸਾਂਝੀ ਏਕਤਾ ਹੋ ਸਕਦੀ ਹੈ ਹਿੰਦੂ ਸਿੱਖ ਏਕਤਾ ਦਾ, ਵੀ ਪੰਜਾਬ ਦੇ ਹੱਕਾਂ ਹਿੱਤਾਂ ਲਈ ਸਾਰਿਆਂ ਨੂੰ ਸਾਂਝੇ ਤੌਰ ਤੇ ਲੜਨਾ ਪਵੇਗਾ। ਜੇ ਤੁਸੀਂ ਦਿੱਲੀ ਵੱਲ ਮੂੰਹ ਕਰਕੇ ਦਿੱਲੀ ਦੇ ਇਸ਼ਾਰਿਆਂ ਤੇ ਰਾਜਨੀਤੀ ਕਰੋਗੇ ਤਾਂ ਪੰਜਾਬ ਆ ਜਿਹੜਾ ਉਹ ਤਬਾਹ ਹੋ ਜਾਵੇਗਾ। ਸੋ ਲੋੜ ਹੈਗੀ ਆ ਵੀ ਇੱਕ ਵੱਧ ਅਧਿਕਾਰਾਂ ਦੀ ਤੇ ਆਟੋਨਮੀ ਦੀ ਡਿਬੇਟ ਆ ਜਿਹੜੀ ਉਹ ਦੁਬਾਰੇ ਚੱਲੇ। ਜਿਹੜਾ ਕੁਛ ਪ੍ਰਕਾਸ਼ ਸਿੰਘ ਬਾਦਲ ਨੇ 1997 ਵਿੱਚ ਸੱਤਾ ਹਥਿਆਉਣ ਤੋਂ ਬਾਅਦ ਖਤਮ ਕਰ ਦਿੱਤਾ, ਇਹ ਨਵੀਂ ਪੀੜ੍ਹੀ ਆ ਜੇ ਮੁੜ ਤੋਂ ਉਹਨੂੰ ਜਾਗਰਤ ਕਰਦੀ ਹੈਗੀ ਆ
ਜੀ ਜੀ। ਮਤਲਬ ਜੇ ਆਪਾਂ ਕਹੀਏ ਕਿ ਹਿੰਦੂ ਸਿੱਖ ਏਕਤਾ ਦਾ ਨਵਾਂ ਮਾਡਲ ਸਾਹਮਣੇ ਲੈ ਕੇ ਆਉਣਾ ਪਵੇਗਾ, ਜਿਹਦੇ 'ਚ ਸਿੱਖਾਂ ਨੂੰ ਆਪਣੀ ਪਛਾਣ ਜਿਹੜੀ ਹੈ ਉਹ ਗਵਾ ਕੇ ਅਸਿਮੀਲੇਟ ਨਹੀਂ ਹੋਣਾ ਪਵੇਗਾ, ਸਿੱਖਾਂ ਨੂੰ ਪੰਜਾਬ ਫਰੰਟ ਤੇ ਰੱਖਣਾ ਪਵੇਗਾ ਔਰ ਸਿੱਖ ਹਮੇਸ਼ਾ ਰੱਖਦੇ ਆਏ ਨੇ, ਔਰ ਪੰਜਾਬ ਦੇ ਜਿਹੜੇ ਹਿੰਦੂ ਹੈਗੇ ਨੇ ਉਹਨਾਂ ਨੂੰ ਵੀ ਪੰਜਾਬ ਪੱਖੀ ਸਿਆਸਤ ਕਰਨੀ ਪਵੇਗੀ, ਉਹਨਾਂ ਨੂੰ ਵੀ ਜਿਹੜਾ ਹੈ ਦਿੱਲੀ ਵਾਲਾ ਪਾਸਾ, ਦਿੱਲੀ ਵੱਲ ਨੂੰ ਜੇ ਆਪਾਂ ਕਹੀਏ ਕਿ ਮੁੱਖ ਛੱਡ ਕੇ ਪੰਜਾਬ ਵੱਲ ਨੂੰ ਮੁੱਖ ਕਰਨੇ ਪੈਣਗੇ।
ਆ ਸਕਦਾ।
ਇਹ ਜਿਹੜਾ ਹਿੰਦੂ ਸਿੱਖ ਏਕਤਾ ਦਾ ਮਾਡਲ ਹੋਵੇਗਾ ਇਹ ਪ੍ਰਮਾਣ ਹੋਵੇਗਾ ਔਰ ਇਹ ਪੰਜਾਬ ਪੱਖੀ ਵੀ ਹੋਵੇਗਾ। ਨਹੀਂ ਤੇ ਜਿਹੜਾ ਮਾਡਲ ਪੁਰਾਣੀਆਂ ਪਾਰਟੀਆਂ ਨੇ ਲਿਆਂਦਾ ਸੀ, ਜਿਸ ਦੇ ਵਿੱਚ ਕਿ ਸਿੱਖ ਆਪਣੀ ਅੱਡਰੀ ਪਛਾਣ ਛੱਡਦੇ ਨੇ, ਸਿੱਖ ਆਪਣੇ ਸਾਰੇ ਮੁੱਦੇ ਛੱਡਦੇ ਨੇ, ਸਿੱਖ ਪੰਜਾਬ ਦੇ ਮੁੱਦੇ ਛੱਡਦੇ ਨੇ। ਹੁਣ ਯੂਨੀਵਰਸਿਟੀ ਵਾਲਾ ਮੁੱਦਾ ਜਾਂ ਚੰਡੀਗੜ੍ਹ ਵਾਲਾ ਮੁੱਦਾ ਜਾਂ ਪਾਣੀ ਵਾਲਾ ਮੁੱਦਾ, ਇਹ ਇਕੱਲਾ ਸਿੱਖਾਂ ਦਾ ਮੁੱਦਾ ਨਹੀਂ ਹੈ। 40% ਉੱਥੇ ਹਿੰਦੂ ਬਹੁਗਿਣਤੀ ਵਸਦੀ ਹੈ, ਜੇ ਪਾਣੀ ਆਉਣਾ ਤੇ ਉਹ ਹਿੰਦੂਆਂ ਨੂੰ ਵੀ ਮਿਲਣਾ ਹੈਗਾ ਹੈ, ਜੇ ਯੂਨੀਵਰਸਿਟੀ ਆਉਣੀ ਹੈ ਤੇ ਉੱਥੇ ਹਿੰਦੂਆਂ ਦੇ ਬੱਚੇ ਵੀ ਜਾ ਕੇ ਪੜ੍ਹਨੇ ਹੈਗੇ ਨੇ। ਉਹ ਸਾਰੇ ਮੁੱਦਿਆਂ ਨੂੰ ਛੱਡ ਦਿਓ ਤੇ ਫਿਰ ਉਸ ਤੋਂ ਬਾਅਦ ਜਿਹੜਾ ਇਹ ਕਹੋ ਕਿ ਅਸੀਂ ਜਿਹੜਾ ਜੀ 9 ਮਾਸ ਦਾ ਰਿਸ਼ਤਾ, ਅਸੀਂ ਹਿੰਦੂ ਸਿੱਖ ਏਕਤਾ ਬਚਾਈ ਹੈ, ਇਹ ਇਸ ਮਾਡਲ ਨੇ ਜਿਹੜਾ ਇੱਕ ਵੱਡਾ ਨੁਕਸਾਨ ਪੰਜਾਬ ਦਾ ਕੀਤਾ ਹੈਗਾ ਹੈ। ਇਹ ਹੁਣ ਪੰਜਾਬ ਦੀ ਨੌਜਵਾਨੀ ਨੇ ਸੋਚਣਾ ਹੈ, ਕਿਉਂਕਿ ਉੱਥੇ ਰਹਿਣਾ ਵੀ ਉਹਨਾਂ ਨੇ ਹੈ, ਕੰਮ ਵੀ ਉਹਨਾਂ ਨੇ ਕਰਨੇ ਆ, ਤੇ ਜੇ ਆਪਾਂ ਕਹੀਏ ਕਿ ਜਿਹੜਾ ਇਹ ਨਵਾਂ ਮਾਡਲ ਹੈ ਇਸ ਨੂੰ ਸਿਰਜਣਾ ਵੀ ਉਹਨਾਂ ਨੇ ਹੀ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਬੀਬੀ ਸਤਵੰਤ ਕੌਰ ਹੋਣਾ ਨੇ ਵੀ ਕਿਹਾ ਕਿ ਨੌਜਵਾਨਾਂ ਨੂੰ ਲੀਡਰਸ਼ਿਪ ਦੀ ਜਿਹੜੀ ਹੈ ਕਮਾਂਡ ਜਿਹੜੀ ਹੈ ਸੰਭਾਲਣੀ ਚਾਹੀਦੀ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਸੋ ਬੀਬੀ ਜੀ ਦਾ ਮੈਂ ਸਾਰਾ ਭਾਸ਼ਣ ਸੁਣਿਆ। ਪੰਜਾਬ ਯੂਨੀਵਰਸਿਟੀ ਵਿੱਚ ਜਾ ਕੇ ਉਹਨਾਂ ਨੇ ਬਹੁਤ ਹੀ ਚੰਗੇ ਜਿਹੜੇ ਹੈਗੇ ਵਿਚਾਰ ਪ੍ਰਗਟ ਕਰੇ ਆ।
ਹੂੰ
ਸੋ ਇਹੋ ਹੀ ਸਾਡੀ ਸਮੇਂ ਦੀ ਲੋੜ ਹੈ। ਜੇ ਸੁਖਬੀਰ ਸਿੰਘ ਬਾਦਲ ਤੇ ਉਹਦੇ ਚੇਲੇ ਚਾਟੜਿਆਂ ਨੂੰ ਰਾਜਨੀਤੀ ਤੋਂ ਦੂਰ ਕਰਨਾ ਹੈ ਤਾਂ ਇਹਨਾਂ ਯੂਨੀਵਰਸਿਟੀਆਂ ਵਿੱਚ ਪੈਦਾ ਹੋ ਰਹੇ ਨਵੇਂ ਟੈਲੈਂਟ ਨੂੰ, ਨਵੇਂ ਵਿਚਾਰਾਂ ਨੂੰ ਤੇ ਨਵੇਂ ਜਜ਼ਬਿਆਂ ਨੂੰ ਹੈਗਾ ਜਿਹੜਾ ਸਾਨੂੰ ਲੀਡਰਸ਼ਿਪ ਦੇ ਰੋਲ ਵਿੱਚ ਲਿਆਉਣਾ ਪਵੇਗਾ। ਉਹਦੇ ਵਿੱਚੋਂ ਜੁਝਾਰ ਸਿੰਘ ਉਹਨਾਂ ਨੇ, ਅਸ਼ਮੀਤ ਸਿੰਘ ਉਹਨਾਂ ਨੇ ਤੇ ਬਹੁਤ ਸਾਰੀਆਂ ਬੱਚੀਆਂ ਨੇ ਜਿਹੜਾ ਇੱਕ ਪੋਜ਼ਿਟਿਵ ਰੋਲ ਨਿਭਾਇਆ ਹੈਗਾ।
ਜੀ
ਸੋ ਜੁਝਾਰ ਸਿੰਘ ਵਰਗੇ, ਰਿਮਲਜੋਤ ਉਹਨਾਂ ਵਰਗੇ ਤੇ ਹੋਰ ਜਿਹੜੇ ਨੌਜਵਾਨ ਬੱਚੇ ਆ, ਇਹ ਸਾਡੇ ਫਿਊਚਰ ਦੇ ਲੀਡਰ ਨੇ। ਸੋ ਉਹ ਪ੍ਰਕਾਸ਼ ਸਿੰਘ ਬਾਦਲ ਵਾਲਾ ਮਾਡਲ ਜਾਂ ਕੈਪਟਨ ਅਮਰਿੰਦਰ ਸਿੰਘ ਵਾਲਾ ਮਾਡਲ ਆ ਜਿਹੜਾ ਉਹ ਵੇਲਾ ਵਿਹਾ ਚੁੱਕਿਆ, ਉਹ ਸਾਨੂੰ ਮੂਰਖ ਬਣਾਉਣ ਵਾਲਾ ਮਾਡਲ ਹੈਗਾ। ਸੋ ਪੰਜਾਬ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਚਾਹੀਦਾ ਹੈਗਾ ਵੀ ਉਹਨਾਂ ਬੁੱਢਿਆਂ ਦੇ ਮਾਡਲ ਨੂੰ ਨਕਾਰ ਕੇ, ਬੀਬੀ ਜੀ ਨੇ ਵੀ ਇਹੀ ਗੱਲ ਕਿਹਾ ਵੀ ਬੁੱਢਿਆਂ ਦੇ ਮਾਡਲ ਨੂੰ ਨਕਾਰ ਕੇ ਸਾਨੂੰ ਹੈਗੀ ਆ ਨੌਜਵਾਨ ਨਵੇਂ ਜੋਸ਼ ਵਾਲੇ ਜਿਹੜੇ 25 25 26 26 ਸਾਲ ਦੇ ਨੌਜਵਾਨ ਆ, ਜਜ਼ਬੇ ਨਾਲ ਭਰਪੂਰ ਨੇ। ਤੁਸੀਂ ਦੇਖੋ ਵੀ ਇੱਕ ਹਿੰਦੂ ਭਾਈਚਾਰੇ ਦੇ ਗੜ੍ਹ ਵਿੱਚ ਰਹਿ ਰਹੀ ਯੂਨੀਵਰਸਿਟੀ ਵਿੱਚ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਗੁਰਸਿੱਖ ਨੌਜਵਾਨ ਦਾ ਉਹਦਾ ਜਿਹੜਾ ਹੈਗਾ ਵਾਈਸ ਪ੍ਰੈਜ਼ੀਡੈਂਟ ਚੁਣਿਆ ਜਾਣਾ, ਉਹ ਵੀ ਪ੍ਰਧਾਨ ਤੋਂ ਵੀ ਵੱਧ ਵੋਟਾਂ ਲੈ ਜਾਣੀਆਂ।
ਹੂੰ ਹੂੰ ਜੀ। ਹੂੰ ਹੂੰ
ਸੋ ਇੱਕ ਸੰਕੇਤ ਹੈਗਾ ਵੀ ਜਿਹੜੀ ਜੇ ਤੁਸੀਂ ਵੱਧ ਅਧਿਕਾਰਾਂ ਦੀ ਗੱਲ ਜਾਂ ਸਵੱਛ ਰਾਜਨੀਤੀ ਦੀ ਗੱਲ ਕਰਦੇ ਹੈਗੇ ਹੋ, ਤਾਂ ਈਵਨ ਹਿੰਦੂ ਨੌਜਵਾਨ ਵੀ ਤੁਹਾਡੇ ਮਗਰ ਲੱਗ ਕੇ ਤੁਹਾਨੂੰ ਲੀਡਰ ਦੇ ਤੌਰ ਤੇ ਮੰਨਦੇ ਹੈਗੇ।
ਹੂੰ ਜੀ
ਸੋ ਇਸ਼ਮੀਤ ਸਿੰਘ ਦੀ ਜਿਹੜੀ ਜਿੱਤ ਹੋਈ ਹੈਗੀ, ਉਹ ਇਸੇ ਗੱਲ ਦਾ ਸੰਕੇਤ ਹੈਗੀ ਆ। ਲਾਅ ਡਿਪਾਰਟਮੈਂਟ ਚੋਂ ਸਭ ਤੋਂ ਵੱਧ ਵੋਟਾਂ ਜਿਹੜੀਆਂ ਇਸ਼ਮੀਤ ਸਿੰਘ ਨੂੰ ਪਈਆਂ ਨੇ, ਔਰ ਉਹ ਕੋਈ ਇਕੱਲੇ ਸਿੱਖ ਵਿਦਿਆਰਥੀ ਨਹੀਂ ਸੀ, ਗੈਰ ਸਿੱਖ ਵਿਦਿਆਰਥੀਆਂ ਨੇ ਵੀ ਪਿਆ।
ਜੀ ਜੀ। ਗੈਰ ਸਿੱਖਾਂ ਨੇ ਪਾਈਆਂ।
ਸੋ ਜੇ ਤੁਹਾਡਾ ਕਰੈਕਟਰ ਇੰਨਾ ਉੱਚਾ ਸੁੱਚਾ ਕਿ ਤੁਸੀਂ ਗੈਰ ਸਿੱਖ ਲੋਕਾਂ ਵਿੱਚ ਵੀ ਆਪਣੀ ਜਿਹੜੀ ਹੈਗੀ ਆ ਪਹਿਚਾਣ ਬਣਾ ਸਕਦੇ ਹੋ।
ਹੂੰ
ਸੋ ਅਸੀਂ ਬੀਬੀ ਜੀ ਦੇ ਵਿਚਾਰਾਂ ਨਾਲ ਬਿਲਕੁਲ ਸਹਿਮਤ ਹੈਗੇ ਹਾਂ ਔਰ ਬੇਨਤੀ ਕਰਦੇ ਹਾਂ ਵੀ ਜੇ ਬੀਬੀ ਜੀ ਅਗਵਾਈ ਕਰਨ ਇਹਨਾਂ ਸਿੱਖ ਨੌਜਵਾਨਾਂ ਦੀ ਉਹਨਾਂ ਜਜ਼ਬਿਆਂ ਨਾਲ, ਤਾਂ ਆਪਾਂ ਇਹ ਸੁਖਬੀਰ ਕਿਆਂ ਦੀ, ਬਾਦਲ ਕਿਆਂ ਦੀ ਜਾਂ ਕੈਪਟਨ ਕਿਆਂ ਦੀ ਜਾਂ ਚੰਨੀ ਕਿਆਂ ਦੀ, ਇਹ ਸਾਰੀ ਰਾਜਨੀਤੀ ਹੈ ਜਿਹੜੀ
ਜੀ। ਜੀ। ਹੂੰ ਹੂੰ ਜੀ। ਜੀ। ਤੇ ਦੂਜੇ ਬੰਨੇ ਜੇ ਆਪਾਂ ਦੇਖੀਏ ਕਿ ਜਿਸ ਤਰੀਕੇ ਦੇ ਨਾਲ ਇਹ ਹੋ ਰਿਹਾ ਹੈਗਾ, ਜਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਸਾਰਾ ਕੁਝ ਚੱਲ ਰਿਹਾ ਹੈਗਾ, ਫਿਰ ਇੱਥੋਂ ਕੋਈ ਨਵੀਂ ਲੀਡਰਸ਼ਿਪ ਵੀ ਉੱਭਰ ਕੇ ਸਾਹਮਣੇ ਆ ਰਹੀ ਹੈ। ਦੇਖਿਆ ਕਿ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈਗਾ ਹੈ, ਨੌਜਵਾਨਾਂ ਦੇ ਕੋਲ ਨੌਲੇਜ ਵੀ ਹੈਗੀ ਹੈ, ਜਵਾਬ ਵੀ ਉਹਨਾਂ ਦੇ ਵੱਲੋਂ ਦਿੱਤੇ ਜਾ ਰਹੇ ਨੇ। ਔਰ ਇੱਕ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਚਾਹੇ ਉਹ ਭਾਈ ਖਾਲੜਾ ਦੀ ਗੱਲ ਹੋਵੇ, ਸਿੱਖ ਸ਼ਹੀਦਾਂ ਦੀ ਗੱਲ ਹੋਵੇ, ਉਹਨਾਂ ਪਲੇਟਫਾਰਮਸ ਤੇ ਹੋ ਰਹੀ ਹੈਗੀ ਹੈ। ਕੀ ਇਹ ਫਿਰ ਸਰਕਾਰ ਨੇ ਜਦੋਂ ਨੋਟੀਫਿਕੇਸ਼ਨ ਜਾਰੀ ਕੀਤੇ ਸੀ, ਉਹਨਾਂ ਨੇ ਇਹ ਚੀਜ਼ਾਂ ਨਹੀਂ ਭਾਂਪੀਆਂ ਹੋਣਗੀਆਂ ਕਿ ਇਸ ਲੈਵਲ ਤੇ ਜਿਹੜਾ ਹੈ ਪ੍ਰੋਟੈਸਟ ਹੋ ਸਕਦਾ?
ਹਾਂਜੀ, ਉਹਨਾਂ ਨੂੰ ਸ਼ਾਇਦ ਇਹ ਲੱਗਿਆ ਸੀਗਾ ਵੀ ਇੰਨੇ ਵੱਡੇ ਪ੍ਰੋਟੈਸਟ ਨਾ ਹੋਣਗੇ, ਪਰ ਜਿਸ ਕਿਸਮ ਨਾਲ ਸਿੱਖ ਨੌਜਵਾਨਾਂ ਨੇ, ਜੁਝਾਰ ਸਿੰਘ ਉਹਨਾਂ ਨੇ, ਅਸ਼ਮੀਤ ਸਿੰਘ ਉਹਨਾਂ ਨੇ, ਜਾਂ ਜਿਹੜੀਆਂ ਬੱਚੀਆਂ ਲੀਡਰਸ਼ਿਪ ਦੇ ਤੌਰ ਤੇ, ਖਾਸ ਕਰਕੇ ਪੰਜਾਬ ਸਟੂਡੈਂਟ ਯੂਨੀਅਨ ਦੀ ਸਾਰਾ ਜਿਹੜੀ ਬੱਚੀ ਹੈਗੀ ਹੈ, ਬੜੇ ਉਹਨਾਂ ਦੇ ਬੜੇ ਜਜ਼ਬਾਤੀ ਔਰ ਬੜੇ ਕਲੈਰਿਟੀ ਵਾਲੇ ਜਿਹੜੇ ਬੋਲ ਹੈਗੇ ਆ, ਸੋ ਉਹ ਆਏ ਹੈਗੇ ਆ।
ਜੀ। ਹੂੰ
ਸੋ ਸਾਨੂੰ ਲੱਗਦਾ ਵੀ ਲੀਡਰਸ਼ਿਪ, ਕਿਉਂਕਿ ਲੀਡਰਸ਼ਿਪ ਨੂੰ ਮੌਕੇ ਮਿਲਣ ਦੀ ਲੋੜ ਹੁੰਦੀ ਹੈਗੀ ਹੈ। ਸੋ ਇਹਦੇ ਵਿੱਚੋਂ ਹੁਣ ਇਹ ਹੈਗਾ ਜਿਹੜੇ ਸਿੱਖ ਵਿਦਵਾਨ ਨੇ ਉਹ ਇਹਨਾਂ ਨੌਜਵਾਨਾਂ ਦੀ ਲੀਡਰਸ਼ਿਪ ਦੇ ਜਿਹੜੇ ਮਗਰ ਆਉਣ, ਉਹਨਾਂ ਨੂੰ ਇੱਕ ਪੰਥਕ ਫਰੰਟ ਤੇ ਲਿਆਉਣ, ਉਹਨਾਂ ਨੂੰ ਅਗਵਾਈ ਦੇਣ ਔਰ ਉਹਨਾਂ ਨੂੰ ਇੱਕ ਸੋਝੀ ਭਰੀ ਜਿਹੜੀ ਹੈਗੀ ਹੈ ਲੀਹ ਦੇਣ।
ਜੀ। ਜੀ। ਹੂੰ
ਜਜ਼ਬਾ ਸਿੱਖ ਨੌਜਵਾਨਾਂ ਵਿੱਚ ਬਹੁਤ ਹੈਗਾ। ਸੋ ਨਵੀਂ ਲੀਡਰਸ਼ਿਪ ਸਾਨੂੰ ਉਭਾਰਨੀ ਪਵੇਗੀ, ਉਸਾਰਨੀ ਪਵੇਗੀ। ਇਹ ਜਿਹੜੀ ਬੁਢਾਪਿਆਂ ਵਾਲੀ ਲੀਡਰਸ਼ਿਪ ਆ ਵੀ ਸਿਰਫ ਸਾਨੂੰ ਵੋਟਾਂ ਪਾਓ, ਅਸੀਂ ਆਪਣੇ ਨਿੱਜੀ ਬਿਜ਼ਨਸ ਖੜੇ ਕਰਨੇ ਹੈਗੇ ਆ, ਅਸੀਂ ਆਪਣੀ ਚੌਧਰ ਕਾਇਮ ਕਰਨੀ ਹੈਗੀ ਆ।
ਹੂੰ ਜੀ। ਹੂੰ
ਸੋ ਇਹ ਚੌਧਰਾਂ ਵਾਲੀ ਜਿਹੜੀ ਰਾਜਨੀਤੀ ਆ, ਇਹ ਤੋਂ ਜਿਹੜਾ ਹੈਗਾ ਮੁੱਖ ਮੋੜ ਕੇ ਸਾਨੂੰ ਨਵੇਂ ਨੌਜਵਾਨਾਂ ਦੀ ਜਿਹੜੇ ਪੰਜਾਬ ਦਾ ਭਵਿੱਖ ਸਵਾਰ ਦੇਣ, ਉਹਨਾਂ ਦੀ ਲੀਡਰਸ਼ਿਪ ਦੀ ਲੋੜ ਹੈਗੀ ਹੈ।
ਹੂੰ।
ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ।